ਹਾਂਜੀ।
ਹੈਲੋ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਤੁਹਾਡੇ?
ਬਹੁਤ ਵਧੀਆ ਜੀ।
ਹੜ੍ਹਾਂ ਦਾ ਕੀ ਹਾਲ ਹੈ ਇੱਥੇ, ਪਾਣੀ ਕਿਵੇਂ ਹੈ?
ਇੱਥੇ ਹਬੀਬ ਕੇ ਬੰਨ ਤੇ ਬਹੁਤ ਸ- ਸਥਿਤੀ ਨਾਜ਼ੁਕ ਹੈ ਜੀ। ਉੱਥੇ ਜੋ ਵੀ ਸੇਵਾ, ਬਹੁਤ ਸੰਗਤ ਲੱਗੀ ਹੋਈ ਹੈ, ਜੋ ਵੀ ਆਪਾਂ ਸੇਵਾ ਕਰ ਸਕਦੇ ਹਾਂ ਲੰਗਰ ਦੀ, ਕਿਸੇ ਵੀ ਚੀਜ਼ ਦੀ, ਉਹ ਉੱਥੇ ਜਿੰਨੀ ਵੀ ਕੋਈ ਸ਼ਰਧਾ ਬਣਦੀ ਹੈ, ਕੋਈ ਸੇਵਾ ਕਰ ਸਕਦਾ, ਉਹਦੇ ਲਈ thank you.
ਅੱਛਾ। ਹਾਂਜੀ।
Firozpur ਹਬੀਬ ਕੇ।
ਹਾਂਜੀ। ਫਿਰੋਜ਼ਪੁਰ ਹਬੀਬ ਕੇ। ਹੋਰ ਨੇੜਲੇ ਕਿਹੜੇ ਪਿੰਡਾਂ ਦੇ ਵਿੱਚ ਮਦਦ ਦੀ ਜ਼ਰੂਰਤ ਹੈ ਆਪਾਂ ਨੂੰ?
ਉੱਥੇ ਲਗਭਗ ਸਾਰੇ ਹੀ ਹੈਗੇ ਜੀ, ਰਾਜੋ ਕੇ, ਗੱਟੀ, ਬਾਰੇ ਕੇ, ਇਹ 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 ਗੱਟੀਆਂ ਗੁੱਟੀਆਂ ਬੜੇ ਅਲੱਗ-ਅਲੱਗ ਪਿੰਡ ਹੈ, ਆਰਫ ਕੇ, ਇਹੋ ਜਿਹੇ ਬਹੁਤ ਪਿੰਡ ਹੈ ਜੀ।
ਹਾਂਜੀ। ਹਾਂਜੀ। ਇਹਨਾਂ ਪਿੰਡਾਂ ਦੇ ਵਿੱਚ ਚਾਹੀਦਾ ਕੀ ਹੈ ਤੇ ਕੀ ਕੁਛ ਹੁਣ ਤੱਕ ਤੁਹਾਡੇ ਕੋਲੇ ਪਹੁੰਚ ਚੁੱਕਿਆ?
ਪਹੁੰਚ ਤਾਂ ਲੰਗਰ ਵਗੈਰਾ, ਹੁਣ ਤਾਂ ਉੱਥੇ ਨਾ ਬਹੁਤ ਸੰਗਤ ਲੱਗੀ ਹੋਈ ਜੀ।
ਹਾਂਜੀ।
ਲੰਗਰ ਵਗੈਰਾ ਦੀ ਕਿਸੇ ਵੀ ਚੀਜ਼ ਜਾਂ ਸੁੱਕਾ ਰਾਸ਼ਨ ਆਪਾਂ ਭੇਜ ਸਕਦੇ, ਉਹ ਦੇ ਹੀ ਆ ਅਹ ਖਾਣ ਪੀਣ ਵਾਲਾ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਇਲਾਵਾ ਹੋਰ ਕੁਛ?
ਬਾਕੀ ਉੱਥੇ ਮਿੱਟੀ ਦੀ ਸੇਵਾ ਚੱਲ ਰਹੀ ਹੈ, ਕੋਈ ਗੱਟੇ ਲਗਾ ਰਿਹਾ, ਕੋਈ, ਬਹੁਤ ਸੰਗਤ ਆ ਹਜ਼ਾਰਾਂ ਦੇ ਨਾਲ।
ਹਾਂਜੀ। ਹਾਂਜੀ।
ਹਾਂਜੀ।
ਤੇ ਲੋਕਾਂ ਦੇ ਹਾਲਾਤ ਕਿਵੇਂ ਦੇ ਇੱਥੇ, ਕੀ ਕਿਸ ਤਰੀਕੇ ਨਾਲ ਹੋ?
ਲੋਕਾਂ ਦੇ ਹਾਲਾਤ, ਫਸਲਾਂ ਬਰਬਾਦ ਹੋ ਗਈਆਂ, ਘਰ ਰੁੜ ਗਏ, ਬਹੁਤ ਕੁਛ ਹੈ।
ਫਸਲਾਂ ਦਾ ਤਾਂ ਦੇਖੋ ਹੁਣ ਕਾਫੀ ਟਾਈਮ ਤੱਕ ਇਹ ਮੈਨੂੰ ਲੱਗਦਾ ਅਗਲੀ ਫਸਲ ਵੀ ਨਹੀਂ ਬੀਜ ਪਾਣੀ ਆਪਾਂ, ਜਿਹੜੇ ਹਾਲਾਤ ਹੋਏ ਵੇ ਹੈ।
ਹਾਂਜੀ ਹਾਂਜੀ ਹਾਂਜੀ।
ਮਾਲੀ ਹਾਲਾਤ ਤਾਂ ਆਪਾਂ ਸੁਧਾਰ ਨਹੀਂ ਸਕਦੇ, ਪਰ ਚਲੋ ਫੋਰ ਦਾ ਟਾਈਮ ਬੀਇੰਗ ਆਪਾਂ ਜਿੰਨੀ ਕੁ ਹੈਲਪ ਕਰ ਸਕਦੇ ਹਾਂ, ਜਿੰਨੀ ਕੁ ਆਪਣੇ ਤੋਂ ਹੋ ਸਕਦੀ ਹੈ ਉਹ ਜ਼ਰੂਰ।
ਹਾਂਜੀ। ਨਹੀਂ, ਜੋ ਵੀ ਕੋਈ ਵੀ ਸ਼ਰਧਾ ਹੈਗੀ ਉਹ ਭੇਜ ਸਕਦੇ ਹੋ, ਕੋਈ ਚੱਕਰ ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
Okay, thank you.
ਚੰਗਾ ਜੀ।